ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਬਾਣੀ ਗੁਜਰੀ ਰਾਗ ਦੇ ਵਿੱਚ ਚੱਲ ਰਹੀ ਹੈ। ਪਾਤਸ਼ਾਹ ਜੀ ਦੇ ਭਾਈ 11 ਸ਼ਬਦ ਸੰਪੂਰਨ ਹੋਏ ਹਨ। ਆਓ ਅਗਲਾ ਸ਼ਬਦ ਪਾਤਸ਼ਾਹ ਜੀ ਪੰਚਮ ਪਿਤਾ ਜੀ ਭਾਈ ਆਰੰਭ ਕਰਦੇ ਹਨ ਜੀ। ਗੂਜਰੀ ਮਹੱਲਾ ਪੰਜਵਾਂ। ਮਤਾ ਮਸੂਰਤ ਅਵਰ ਸਿਆਣਪ, ਜਨ ਕੋ ਕਛੂ ਨਾ ਆਇਓ। ਮਤਾ ਮਸੂਰਤ ਅਵਰ ਸਿਆਣਪ, ਜਨ ਕੋ ਕਛੂ ਨਾ ਆਇਓ। ਜਹ ਜਹ ਅਵਸਰ ਆਇਓ ਬਨਿਓ ਹੈ, ਤਹਾਂ ਤਹਾਂ ਹਰ ਧਿਆਇਓ। ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸ਼ਬਦ ਦੀ ਰਮਤਾ ਕਰਦੇ ਹਨ। ਮਤਾ ਮਸੂਰਤ ਅਵਰ ਸਿਆਣਪ, ਜਨ ਕੋ ਕਛੂ ਨ ਆਇਓ। ਸਤਿਗੁਰੂ ਜੀ ਕਹਿੰਦੇ ਉਹ ਪਰਮੇਸ਼ਰ ਦੇ ਭਗਤ ਸੇਵਕ ਜਨ, ਗੁਰਮੁਖ ਜਨ, ਸਤ ਸੰਤ ਮਹਾਂਪੁਰਸ਼, ਉਹਦੇ ਓਟ ਆਸਰੇ ਅਨੁਸਾਰ ਉਹਨਾਂ ਦਾ ਜੀਣਾ ਹੈ। ਉਹ ਸਦਾ ਹੀ ਉਹ ਸਤਿਗੁਰਾਂ ਦੇ, ਪਰਮੇਸ਼ਰ ਦੇ, ਪ੍ਰਭੂ ਦੇ ਆਸਰੇ ਸਭ ਕੁਛ ਛੱਡ ਦਿੰਦੇ ਹਨ। ਉਹਦੇ ਹੱਥ ਹੀ ਉਹ ਸਮਝਦੇ ਹਨ ਕਿ ਸਾਡੀ ਡੋਰ ਹੈ, ਸਾਡਾ ਜੀਵਨ ਹੈ, ਸਾਡੇ ਜੀਵਨ ਵਿੱਚ ਜਿੰਨਾ ਕੁਝ ਵੀ ਵਰਤਣਾ ਹੈ ਉਹ ਮਾਲਕ ਦੀ ਪਹਿਲੋਂ ਹੀ ਵਿਧ ਰਚੀ ਹੋਈ ਆ, ਦੁੱਖ ਸੁੱਖ ਇਹ ਸਭ ਸਰੀਰ ਤੇ ਭੋਗਣੇ ਪੈਂਦੇ ਹਨ, ਤੇ ਇਸ ਕਰਕੇ ਭਗਤਾਂ ਦੀ ਉਹ ਰਾਖੀ ਕਰਦਾ ਹੈ ਪਰਮੇਸ਼ਰ ਜਨ। ਜਿੱਥੋਂ ਸਾਨੂੰ ਗੁਰਬਾਣੀ ਦੇ ਵਿੱਚੋਂ ਉਦਾਹਰਨ ਮਿਲ ਜਾਂਦੀ ਹੈ, ਹਰ ਜੁਗ ਜੁਗ ਭਗਤ ਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ। ਸੂਲੀ ਖਾਨ ਦੀ ਆਪ ਜੀ ਨੇ ਉਦਾਹਰਨ ਸੁਣ ਲਈ ਹੈ ਪਹਿਲੇ 2-4 ਦਿਨ। ਇਸ ਸ਼ਬਦ ਦੇ ਨਾਲ ਵੀ ਉਹੀ ਉਦਾਹਰਨ ਜੁੜਦੀ ਹੈ। ਗੁਰੂ ਅਰਜਨ ਦੇਵ ਜੀ ਤੇ ਸੂਲੀ ਖਾਂ ਚੜ੍ਹ ਕੇ ਆਇਆ ਪ੍ਰਿਥੀ ਚਾ ਵੱਡੇ ਭਰਾ ਦੇ ਪ੍ਰਿਥੀ ਚੰਦ ਨੇ ਸੂਲੀ ਖਾਂ ਦੇ ਨਾਲ ਦੋਸਤੀ ਬਣਾਈ। ਕਾਹਦੇ ਵਾਸਤੇ? ਸੂਲੀ ਖਾਂ ਦੇ ਨਾਲ ਤਾਂ ਕਰਕੇ ਦੋਸਤੀ ਬਣਾਈ ਕਿ ਇੱਕੋ ਹੀ ਮਨੋਰਥ ਹੈ ਮਨ ਦੇ ਵਿੱਚ, ਭਰਾ ਨੂੰ ਮਾਰਨ ਦਾ ਮਨੋਰਥ। ਦੇਖੋ ਘਰ ਦੇ ਵਿੱਚ ਹੀ ਵੈਰ ਜਿਹੜਾ ਸੀ, ਵਿਰੋਧ ਜਿਹੜਾ ਸੀ, ਉੱਠ ਗਿਆ। ਇਸ ਸਮੇਂ ਤੋਂ ਹੀ ਉੱਠਦਾ ਆ ਰਿਹਾ ਹੈ। ਜੇ ਇੱਕ ਘਰ ਵਿੱਚ ਭਗਤ ਹੈ ਤੇ ਉੱਥੇ ਦੂਜੇ ਪਾਸੇ ਦੇਖੋ ਪ੍ਰਿਥੀ ਚੰਦ ਹੈ। ਇੱਕ ਪਾਸੇ ਸਤਿਗੁਰੂ ਜੀ ਹਨ, ਨਿਮਰਤਾ ਦੇ ਪੁੰਜ, ਸ਼ਾਂਤੀ ਦੇ ਪੁੰਜ, ਠੰਡ ਦੇ ਪ੍ਰਤੀਕ ਛੋਟੇ ਭਰਾਤਾ ਗੁਰੂ ਅਰਜਨ ਦੇਵ ਜੀ ਮਹਾਰਾਜ। ਵੱਡੇ ਭਰਾ ਹਨ ਪ੍ਰਿਥੀ ਚੰਦ ਜੀ, ਜਿਨ੍ਹਾਂ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਪਾਪ, ਬਹੁਤ ਜ਼ਿਆਦਾ ਈਰਖਾ ਭਰੀ ਹੋਈ ਹੈ, ਜਿਹੜੀ ਕਿ ਪਿਤਾ ਗੁਰੂ ਤੋਂ ਹੀ ਇਹ ਸ਼ੁਰੂ ਹੋਈ ਕਿ ਪਿਤਾ ਨੂੰ ਵੀ ਬਖਸ਼ਿਆ ਨਹੀਂ, ਪਿਤਾ ਗੁਰੂ ਨੂੰ ਵੀ ਇਹ ਗਾਲਾਂ ਦਿੰਦੇ ਰਹੇ, ਮਾੜਾ ਬੋਲਦੇ ਰਹੇ। ਇੱਥੇ ਚੁੱਪ ਨਹੀਂ ਕੀਤੇ, ਸਰਕਾਰ ਤੱਕ ਪਹੁੰਚ ਕੇ ਸਰਕਾਰੀ ਦਰਬਾਰੇ ਜਾ ਕੇ ਸ਼ਿਕਾਇਤਾਂ ਕੀਤੀਆਂ, ਬਾਦਸ਼ਾਹ ਤੱਕ ਪਹੁੰਚ ਕਰ ਲਈ। ਉੱਥੇ ਇਹੋ ਜਿਹੇ ਲੋਕਾਂ ਨੂੰ ਸੰਗੀ ਸਾਥੀ ਬਣਾਇਆ ਕਿ ਜਿਨ੍ਹਾਂ ਨੂੰ ਜੂਝ ਕਰਕੇ ਮਹਾਰਾਜ ਦਾ ਨੁਕਸਾਨ ਕਰ ਸਕੇ। ਇੱਕੋ ਹੀ ਲਾਲਚ ਸੀ ਕਿ ਗੁਰੂ ਘਰ ਦੀ ਕਾਰ ਭੇਟਾ ਮੇਰੇ ਕੋਲ ਆਵੇ, ਤਾਂ ਹੀ ਗੁਰਤਾ ਗੱਦੀ ਦਾ ਲਾਲਚ ਸੀ ਕਿ ਜਿੰਨਾ ਮਹਾਰਾਜ ਦਾ ਧਨ ਹੈ, ਗੁਰੂ ਮਹਾਰਾਜ ਦੇ ਘਰ ਦਾ, ਉਹ ਸਾਰਾ ਕੁਝ ਮੇਰੇ ਕੋਲ ਭੇਟਾ ਆਵੇ। ਬੜੀਆਂ ਬੰਦਸ਼ਾਂ ਲਾਈਆਂ, ਬੜਾ ਕੁਝ ਕੀਤਾ, ਪਰ ਕਹਿੰਦੇ ਰਤਨ ਜਿਹੜਾ ਹੈ ਨਾ, ਹੀਰਾ, ਉਹ ਕਦੀ ਲੁਕਦਾ ਨਹੀਂ ਹੈ, ਉਹਦਾ ਪ੍ਰਕਾਸ਼ ਇੰਨਾ ਹੁੰਦਾ। ਭਗਤ ਜਨ, ਗੁਰੂ ਜਨ, ਸੱਚੇ ਗੁਰੂ ਦਾ ਪ੍ਰਤਾਪ ਹੀ ਇੰਨਾ ਹੁੰਦਾ, ਉਹ ਲੁਕ ਨਹੀਂ ਸਕਦਾ, ਦੁਨੀਆ ਦੇ ਸਾਹਮਣੇ ਆ ਜਾਂਦਾ।
ਤੇ ਨੌਵੇਂ ਪਾਤਸ਼ਾਹ ਜੀ ਉਦਾਹਰਨ ਆਪਾਂ ਨੂੰ ਮਿਲ ਜਾਵੇਗੀ, ਜਿਹੜੇ ਕਿ ਮਹਾਰਾਜ ਨੇ ਦੱਸਿਆ ਨਹੀਂ ਕਿੰਨਾ ਸਮਾਂ, ਤੇ ਉਹਨਾਂ ਦਾ ਪ੍ਰਤਾਪ ਪ੍ਰਕਾਸ਼ ਹੋ ਕੇ ਉਘੜ ਕੇ ਸਾਹਮਣੇ ਆ ਗਿਆ। ਬਣਾਉਟੀ ਗੁਰੂਆਂ ਨੂੰ ਭੱਜਣਾ ਪਿਆ, ਬਾਬੇ ਬਕਾਲੇ ਤੋਂ ਦੌੜਨਾ ਪਿਆ। ਮੱਖਣ ਸ਼ਾਹ ਨੇ ਭਾਵੇਂ ਪ੍ਰਗਟ ਕੀਤਾ, ਵਿਧ ਬਣੀ। ਤੇ ਪੰਜਵੇਂ ਪਾਤਸ਼ਾਹ ਜੀ ਦਾ ਕਹਿਣਾ ਵੀ ਇਹੀ ਹੈ, ਪਾਤਸ਼ਾਹ ਜੀ ਦੇ ਸ਼ਬਦ ਤੋਂ ਪਤਾ ਲੱਗ ਜਾਂਦਾ ਹੈ ਕਿ ਭਗਤਾਂ ਦੀ ਚਾਲ ਨਿਰਾਲੀ, ਭਗਤਾਂ ਦੀ ਓਟ ਆਸਰਾ ਉਹ ਮਾਲਕ ਹੀ ਹੈ। ਉਹ ਕਿਤੇ ਡੰਡਾ ਸੋਟਾ ਕੋਈ ਲੜਾਈ ਝਗੜਾ ਨਹੀਂ ਕਰਦੇ, ਕਿਉਂਕਿ ਪੰਜਵੇਂ ਪਾਤਸ਼ਾਹ ਤੱਕ ਭਗਤੀ ਦਾ ਹੀ ਪ੍ਰਤੀਕ ਸਨ ਮਹਾਰਾਜ। ਸਤਿਗੁਰੂ ਭਗਤੀ ਦਾ ਪ੍ਰਤੀਕ ਸੀ। ਸਿੰਘਾਂ ਨੇ ਬੜੀ ਵਿਉਂਤ ਬਣਾਈ ਜਦੋਂ ਪਤਾ ਲੱਗਾ ਕਿ ਸੂਲੀ ਖਾਂ ਨੇੜੇ ਪਹੁੰਚ ਗਿਆ। ਤੇ ਮਹਾਰਾਜ ਨੂੰ ਜਿਹੜੇ ਸਿਆਣੇ ਸਿੱਖ ਸੀ, ਮਹਾਰਾਜ ਦਾ ਫਿਕਰ ਕਰਦੇ ਸੀ ਸਤਿਗੁਰਾਂ ਦਾ, ਤੇ ਉਹਨਾਂ ਨੇ ਵਾਰ-ਵਾਰ ਜਾ ਕੇ ਮਹਾਰਾਜ ਦੇ ਚਰਨਾਂ ਵਿੱਚ ਬੇਨਤੀਆਂ ਕੀਤੀਆਂ, ਮਹਾਰਾਜ ਜਾ ਕੇ ਸਲਾਹ ਮਸ਼ਵਰਾ ਕਰ ਲੈਂਦੇ ਹਾਂ, ਸੂਲੀ ਖਾਂ ਨੂੰ ਰੋਕ ਲੈਂਦੇ ਹਾਂ, ਜਾ ਕੇ ਪੁੱਛ ਲੈਂਦੇ ਹਾਂ ਕਿ ਕੀ ਚਾਹੁੰਦਾ ਹੈ ਉਹ। ਸਤਿਗੁਰੂ ਜੀ ਨੇ ਨਾ ਕਰਤੀ, ਕੋਈ ਜਵਾਬ ਨਹੀਂ ਦਿੱਤਾ ਉਹਨਾਂ ਨੂੰ। ਤੇ ਦੂਜੀ ਵਾਰ ਫਿਰ ਗਏ, ਮਹਾਰਾਜ ਕੋਈ ਢੰਗ ਦਾ ਤਰੀਕਾ ਦੱਸੋ ਸਾਨੂੰ, ਅਸੀਂ ਜਾ ਕੇ ਕਿਸੇ ਤਰੀਕੇ ਨਾਲ ਉਹਨੂੰ ਠੱਲ ਪਾ ਸਕੀਏ। ਉਹ ਤਾਂ ਸਿਰ ਤੇ ਚੜ੍ਹਿਆ ਆਇਆ, ਸੂਲੀ ਚਾਂ ਦੀ ਵੱਡੀ ਫੌਜ ਹੈ ਨਾਲ, ਜਿਹਦਾ ਟਾਕਰਾ ਕਰਨ ਵਾਸਤੇ ਆਪਣੇ ਕੋਲ ਤਾਂ ਕੁਝ ਵੀ ਨਹੀਂ ਆ, ਕੋਈ ਸਾਜੋ ਸਮਾਨ, ਕੋਈ ਸ਼ਸਤਰ, ਇੰਨੀ ਵੱਡੀ ਫੌਜ ਅੱਗੇ ਹਾਰ ਮਿਲ ਜੇਗੀ ਆਪਾਂ ਨੂੰ। ਤੇ ਮਹਾਰਾਜ ਜੀ ਫਿਰ ਵੀ ਚੁੱਪ ਰਹੇ। ਕਿਉਂ? ਸ਼ਾਂਤੀ ਦੇ ਪ੍ਰਤੀਕ ਐਵੇਂ ਨਹੀਂ ਕਿਹਾ ਮਹਾਰਾਜ, ਉਹਨਾਂ ਦਾ ਨਾਮ ਹੀ ਨਹੀਂ ਰੱਖਿਆ ਗਿਆ ਸ਼ਾਂਤੀ ਦੇ ਪ੍ਰਤੀਕ, ਸ਼ਾਂਤੀ ਦੇ ਪੁੰਜ। ਇਹ ਉਦਾਹਰਨ ਸਾਹਮਣੇ ਆ ਜਾਂਦੀ ਹੈ ਮਹਾਰਾਜ ਦੀ। ਤੇ ਉੱਥੇ ਵੀ ਚੁੱਪ ਰਹੇ। ਤੀਜੀ ਵਾਰ ਫਿਰ ਆਏ ਸਿੰਘ, ਮਹਾਰਾਜ ਜੀ ਕਿਰਪਾ ਕਰੋ ਹੁਣ ਤਾਂ ਬੋਲੋ, ਕੁਝ ਦੱਸੋ, ਸਿਰ ਤੇ ਚੜ੍ਹਿਆ ਸੂਲੀ ਖਾਂ, ਬਹੁਤ ਫਿਕਰ ਲੱਗਾ ਸਾਨੂੰ, ਤੁਹਾਡਾ ਬਹੁਤ ਫਿਕਰ ਹੈ, ਸਾਡੀ ਤਾਂ ਕੋਈ ਗੱਲ ਨਹੀਂ, ਮਾਰੇ ਜਾਵਾਂਗੇ, ਕੁਝ ਵੀ ਹੋ ਜਾਵੇ, ਲੁੱਟ ਫਲੁੱਟ ਜਾਵੇ, ਸਭ ਕੁਛ, ਜਿੰਨਾ ਚਿਰ ਜੀਂਦੇ ਹਾਂ ਤੁਹਾਡਾ ਸਾਥ ਦੇਵਾਂਗੇ, ਪਰ ਫਿਰ ਵੀ ਉਹਦੇ ਕੋਲ ਬਹੁਤ ਸ਼ਸਤਰ ਹਨ, ਵੱਡੀ ਫੌਜ ਹੈ, ਕੁਝ ਤਾਂ ਬੋਲੋ, ਜਵਾਬ ਦਿਓ। ਇਹ ਸਾਡੇ ਕੋਲ ਤਾਂ ਕੋਈ ਸੋਟਾ ਡਾਂਗ ਨਹੀਂ, ਕੋਈ ਸ਼ਸਤਰ ਨਹੀਂ ਜਿਹੜਾ ਉਹਦਾ ਮੁਕਾਬਲਾ ਕਰ ਲਈਏ। ਪਾਤਸ਼ਾਹ ਜੀ ਫਿਰ ਵੀ ਤੀਜੀ ਵਾਰ ਚੁੱਪ ਰਹੇ। ਅਖੀਰ ਨੂੰ ਸਤਿਗੁਰੂ ਜੀ ਨੂੰ ਬੋਲਣਾ ਪਿਆ, ਕਹਿੰਦੇ ਭਾਈ ਸਿੱਖੋ, ਤੁਹਾਡਾ ਵਿਸ਼ਵਾਸ ਨਹੀਂ ਹੈ ਪਰਮੇਸ਼ਰ ਤੇ, ਉਹਦਾ ਭਜਨ ਕਰੋ, ਉਹਦੀ ਬੰਦਗੀ ਕਰੋ। ਸੂਲੀ ਖਾਂ ਤੇ ਕੀ ਹੈ, ਇੱਥੋਂ ਤੋਂ ਵੱਡੇ ਤੋਂ ਵੱਡਾ ਚੜ੍ਹ ਆਵੇ ਉਹ ਵੀ ਖਤਮ ਹੋ ਜਾਵੇਗਾ। ਭਗਤੀ ਵਿੱਚੋਂ ਤਾਕਤ ਹੈ, ਭਗਤੀ ਕਰੋ, ਭਜਨ ਕਰੋ, ਉਹਨੂੰ ਚੇਤੇ ਰੱਖੋ, ਮਾਲਕ ਨੂੰ ਧਿਆਓ, ਸੂਲੀ ਖਾਂ ਨਹੀਂ ਪਹੁੰਚੇਗਾ ਸਿਰੇ।
ਅਖੀਰ ਨੂੰ ਸਤਿਗੁਰਾਂ ਨੂੰ ਬੋਲਣਾ ਪਿਆ, ਬਚਨ ਕਰਨੇ ਪਏ ਮਹਾਰਾਜ ਨੂੰ। ਤੇ ਪਿਆਰੇ ਉਹੀ ਗੱਲ ਹੋਈ, ਪ੍ਰਿਥੀ ਚੰਦ ਨੂੰ ਨਾਲ ਮਿਲਣ ਕਰਕੇ, ਦੋਸਤੀ ਕਰਨ ਕਰਕੇ, ਸੰਗ ਕਰਨ ਕਰਕੇ, ਬੜੀ ਵਿਉਂਤਬੰਦੀ ਨਾਲ ਸੰਗ ਕੀਤਾ, ਪਿਆਰ ਪਾਇਆ ਤੇ ਕੁਝ ਪਿੰਡ ਕੁਝ ਦੈਂ ਦਾਤ ਪ੍ਰਿਥੀ ਚੰਦ ਨੂੰ ਸੂਲੀ ਖਾਨ ਨੇ ਦਵਾਈ ਬਾਦਸ਼ਾਹ ਤੋਂ, ਕਿ ਜਿੱਥੇ ਉਹ ਰਹਿਣ ਬਸੇਰਾ ਕਰ ਲਏ, ਕਿਉਂਕਿ ਦੌੜਾ ਸੀ ਮਹਾਰਾਜ ਦੇ ਕੋਲੋਂ, ਪਿਤਾ ਕੋਲੋਂ। ਤੇ ਸਤਿਗੁਰੂ ਨੇ ਬੜਾ ਸਮਝਾਇਆ, ਭਈ ਪ੍ਰਿਥੀ ਚੰਦ, ਜੇ ਤੂੰ ਵੱਖਰਾ ਵੀ ਹੋਣਾ ਚਾਹੁੰਦਾ ਕੋਈ ਗੱਲ ਨਹੀਂ, ਤੈਨੂੰ ਕੁਝ ਅਸੀਂ ਧਨ, ਕੁਝ ਪਦਾਰਥ, ਕੁਝ ਜਗ੍ਹਾ ਦੇ ਦਿੰਦੇ ਹਾਂ, ਤੂੰ ਆਪਣਾ ਨਿਵਾਸ ਕਰ ਲੈ। ਮੰਨਿਆ ਨਹੀਂ ਸੀ। ਛੇਵੇਂ ਪਾਤਸ਼ਾਹ ਤੱਕ ਮਹਾਰਾਜ ਜੀ ਬੇਨਤੀਆਂ ਕਰਦੇ ਰਹੇ। ਦੇਖੋ ਸਤਿਗੁਰੂ ਜੀ ਦੀ ਸ਼ਹੀਦੀ ਵੀ ਇਹਨੇ ਕਰਾਤੀ ਬੜੀਆਂ ਵਿਉਂਤਾਂ ਬਣਾ ਕੇ, ਤੇ ਫਿਰ ਵੀ ਮਹਾਰਾਜ ਨੇ ਛੇਵੇਂ ਪਾਤਸ਼ਾਹ ਜੀ ਨੂੰ ਤਾਇਆ ਸਮਝ ਕੇ ਸਿੱਖਾਂ ਨੂੰ ਭੇਜਿਆ, ਭਾਈ ਬੁੱਢਾ ਸਾਹਿਬ ਜੀ ਨੂੰ ਭੇਜਿਆ ਵੀ ਜਾ ਕੇ ਜੇ ਵੀ ਇਹਨੂੰ ਸਮਝਾਓ, ਸਾਡੇ ਤਾਇਆ ਜੀ ਹਨ, ਵੱਡੇ ਹਨ। ਫਿਰ ਵੀ ਇੱਜ਼ਤ ਕੀਤੀ ਸਤਿਗੁਰਾਂ ਨੇ, ਕਹਿੰਦੇ ਜਾ ਕੇ ਸਮਝਾਓ। ਖੁਦ ਮਹਾਰਾਜ ਜੀ ਜਾਣ ਨੂੰ ਤਿਆਰ ਹੋ ਗਏ ਤੇ ਸਿੰਘਾਂ ਨੇ ਕਿਹਾ, ਮਹਾਰਾਜ ਤੁਸੀਂ ਨਾ ਜਾਓ, ਬੜੇ ਗਲਤ ਬੋਲ ਬੋਲਦਾ ਪ੍ਰਿਥੀ ਚੰਦ, ਬੜਾ ਕੁਝ ਬੋਲਤਾ ਅਸੀਂ ਤਾਂ ਸਹਿਣ ਕਰ ਲੈਂਦੇ ਹਾਂ, ਪਰ ਜੇ ਤੁਹਾਨੂੰ ਕੁਝ ਬੋਲਤਾ ਫਿਰ ਸਹਿਣ ਨਹੀਂ ਹੋਵੇਗਾ, ਫਿਰ ਸਹਿਣ ਨਹੀਂ ਅਸੀਂ ਕਰ ਸਕਾਂਗੇ, ਫਿਰ ਸਾਨੂੰ ਕੁਝ ਨਾ ਕੁਝ ਕਰਨਾ ਪੈਣਾ। ਇਸ ਕਰਕੇ ਤੁਸੀਂ ਸਾਹਮਣੇ ਨਾ ਜਾਓ ਪ੍ਰਿਥੀ ਚੰਦ ਦੇ, ਬਹੁਤ ਮਾੜੇ ਬੋਲ ਬੋਲਦਾ। ਇਹ ਮਹਾਰਾਜ ਜੀ ਇੱਥੇ ਵੀ ਉਹੀ ਕਹਿ ਰਹੇ ਨੇ, ਭਾਈ ਸਿੰਘੋ ਭਗਤੀ ਕਰੋ, ਭਜਨ ਕਰੋ, ਕੋਈ ਗੱਲ ਨਹੀਂ, ਆਉਣ ਦੋ ਸੂਲੀ ਖਾਨ ਨੂੰ, ਆਉਣ ਦੋ, ਅੱਗੇ ਨਹੀਂ ਆ ਸਕਦਾ। ਉਹੀ ਗੱਲ ਹੋਈ। ਦੇਖੋ ਘਰ ਦੇ ਵਿੱਚ ਇੱਕ ਰਾਤ ਇਹਦੇ ਕੋਲ ਰਿਹਾ, ਬੜੀ ਪਾਲਟੀ ਕੀਤੀ ਇਹਨੇ, ਪ੍ਰਿਥੀ ਚੰਦ ਨੇ ਬੜਾ ਕੁਝ ਖਵਾਇਆ, ਬੜੀ ਸੇਵਾ ਕੀਤੀ। ਦੇਖੋ ਪ੍ਰਿਥੀ ਚੰਦ ਨੇ ਰਾਤ ਕੱਟੀ, ਦਿਨ ਚੜ੍ਹਿਆ, ਇਹ ਪਿੰਡ ਆਪਣੇ ਘਰ ਤਿਆਰ ਕਰ ਰਿਹਾ ਸੀ, ਉਹ ਪਿੰਡ ਤਿਆਰ ਕਰ ਰਿਹਾ ਸੀ ਜਿੱਥੇ ਇਹਨੇ ਡੇਰਾ ਕੀਤਾ ਸੀ। ਉਹ ਜਗ੍ਹਾ ਦੇ ਦਰਸ਼ਨ ਕਰਾਏ, ਸਾਰੀ ਜਗ੍ਹਾ ਘੁਮਾਈ, ਸੈਲ ਕਰਦੇ ਕਰਦੇ ਕਹਿੰਦੇ ਵੀ ਪ੍ਰਿਥੀ ਚੰਦ ਕਹਿੰਦਾ ਹੈ ਸੂਲੀ ਖਾਨ ਨੂੰ, ਕਹਿੰਦਾ ਆਓ ਤੁਹਾਨੂੰ ਭੱਠੇ ਦੇ ਵੀ ਦਰਸ਼ਨ ਕਰਾ ਦਈਏ। ਪਿੰਡ ਦੀਆਂ ਘਰ ਤਿਆਰ ਕਰਨ ਵਾਸਤੇ ਨਾ ਮੈਂ ਇੱਕ ਭੱਠਾ ਬਣਾਇਆ ਜਿੱਥੇ ਮੈਂ ਇੱਟਾਂ ਤਿਆਰ ਕਰਦਾ। ਜਿੰਨੇ ਘਰ ਤਿਆਰ ਕੀਤੇ ਜਾਣ, ਆਪਣੀਆਂ ਇੱਟਾਂ ਤਿਆਰ ਕਰਨ ਵਾਸਤੇ ਬੜੀ ਵਿਧੀ ਬਣਾਈ ਹੈ, ਬੜੇ ਯਤਨ ਦੇ ਨਾਲ, ਸਕੀਮ ਦੇ ਨਾਲ ਮੈਂ ਭੱਠਾ ਬਣਾਇਆ ਹੈ। ਆਪਣੀ ਇੱਟ ਤਿਆਰ ਕਰਕੇ ਮੈਂ ਘਰ ਤਿਆਰ ਕਰ ਰਿਹਾ ਹਾਂ। ਤੇ ਉਹ ਦੇਖੋ ਘਰ ਦੇ ਵਿੱਚ ਮੌਤ ਆਪਣੇ ਆਪ ਲੈ ਕੇ ਜਾ ਰਹੀ ਹੈ ਸੂਲੀ ਖਾਨ ਨੂੰ, ਮੌਤ ਕਾਲ ਆਪਣੇ ਵੱਲ ਤੋਰ ਰਿਹਾ। ਇਸੇ ਤਰ੍ਹਾਂ ਹੀ ਹੁੰਦਾ, ਕਾਲ ਜਦੋਂ ਆਉਂਦਾ ਹੈ ਨਾ, ਉਹ ਕੋਈ ਵਿਧ ਬਣਾ ਕੇ ਮਨੁੱਖ ਨੂੰ ਆਪਣੇ ਵੱਲ ਖਿੱਚਦਾ ਹੈ। ਆਪਾਂ ਨੂੰ ਕਿਉਂਕਿ ਗਿਆਨ ਨਹੀਂ ਹੁੰਦਾ, ਪਤਾ ਨਹੀਂ ਹੁੰਦਾ, ਆਪਾਂ ਭੱਜਦੇ ਹਾਂ ਫਟਾਫਟ।
ਤੇ ਐਵੇਂ ਵੇਖੋ ਸੂਲੀ ਖਾਂ ਨੂੰ ਤੋਰਦਾ ਪ੍ਰਿਥੀ ਚੰਦ, ਕਹਿੰਦਾ ਆਓ ਸਾਇਲ ਕਰਦੇ ਕਰਦੇ ਆਪਾਂ ਘੋੜਿਆਂ ਤੇ ਚੱਲਦੇ ਆਂ। ਘੋੜੇ ਤੇ ਸਵਾਰ ਹੋਇਆ ਹੋਇਆ ਪ੍ਰਿਥੀ ਚੰਦ ਵੀ ਹੈ ਤੇ ਨਾਲ ਦੇਖੋ ਸੂਲੀ ਖਾਂ ਘੋੜੇ ਤੇ ਚੜਿਆ ਹੋਇਆ। ਜਦੋਂ ਭੱਠੇ ਦੇ ਉੱਪਰ ਚੜੇ, ਪ੍ਰਿਥੀ ਚੰਦ ਤੇ ਥੋੜਾ ਅੱਗੇ ਲੰਘ ਗਿਆ, ਅੱਗੇ ਹੋ ਗਿਆ, ਉਤਰ ਗਿਆ ਘੋੜੇ ਤੋਂ। ਪਰ ਦੇਖੋ ਸੂਲੀ ਖਾਂ ਦੀ ਮੌਤ ਆਈ ਸੀ ਤੇ ਆਪਣੇ ਆਪ ਘੋੜਾ ਜਿਹੜਾ ਸੀ ਉਹ ਜਿੱਦ ਕਰਨ ਲੱਗ ਗਿਆ। ਘੋੜਾ ਕਈ ਵੀ ਜਦੋਂ ਜਿੱਦ ਕਰਦਾ ਹੈ ਨਾ, ਫਿਰ ਬਹੁਤ ਤਹਿਸ ਨਹਿਸ ਕਰਦਾ, ਕਾਬੂ 'ਚ ਨਹੀਂ ਹੁੰਦਾ ਬਹੁਤ ਚਿਰ। ਇਸੇ ਤਰ੍ਹਾਂ ਹੀ ਹੋਇਆ, ਘੋੜਾ ਸੀ ਜਿਹੜਾ ਉਹ ਇੱਕੋ ਦਮ ਛੜੀਆਂ ਮਾਰਨ ਲੱਗਾ, ਛੜੱਪੇ ਮਾਰਦਾ ਮਾਰਦਾ ਜਦੋਂ ਭੱਠੀ ਜਿਹੜਾ ਭੱਠ ਬਲਦਾ ਸੀ ਉਹ ਬੜਾ ਵੱਡਾ, ਇੱਟਾਂ ਪਕਾਈਆਂ ਜਾ ਰਹੀਆਂ ਸੀ ਤੇ ਉਹਦੇ ਘੋੜੇ ਤੋਂ ਕਾਬੂ ਨਹੀਂ ਹੋਇਆ ਘੋੜਾ। ਕਾਬੂ ਨਾ ਹੋਣ ਕਾਰਨ ਕਿ ਦੇਖੋ ਸੂਲੀ ਖਾਂ ਘੋੜੇ ਸਣੀ ਉਹ ਭੱਠ ਦੇ ਵਿੱਚ ਡਿੱਗ ਪਿਆ। ਉਹ ਇੱਟਾਂ ਦਾ ਭੱਠਾ ਇੰਨਾ ਜ਼ਿਆਦਾ ਪਿਆਰੋ ਗਰਮ ਹੁੰਦਾ, ਉਹਦੀ ਅੱਗ ਇੰਨੀ ਜ਼ਿਆਦੀ ਹੁੰਦੀ ਆ, ਡਿੱਗਣ ਸਾਰ ਹੀ ਸਵਾਹ ਹੋ ਗਿਆ, ਘੋੜੇ ਸਣੀ ਸਵਾਹ ਹੋ ਗਿਆ। ਦੇਖੋ ਇਹ ਕਾਲ ਸੀ ਜਿਹੜਾ ਹੰਕਾਰ ਦੇ ਵਿੱਚ ਕਾਲ ਹੀ ਖਾ ਗਿਆ ਉਹਨੂੰ। ਤੇ ਮਹਾਰਾਜ ਤੱਕ ਜਦੋਂ ਉਸ ਖਬਰ ਪਹੁੰਚੀ, ਸਿੰਘਾਂ ਨੇ ਕਿਹਾ ਮਹਾਰਾਜ ਜੀ ਕਿਰਪਾ ਕਰਤੀ ਅਕਾਲ ਪੁਰਖ ਨੇ, ਪ੍ਰਿਥੀ ਚੰਦ ਤੇ ਸੜ ਕੇ ਸਵਾਹ ਹੋ ਗਿਆ, ਫੌਜ ਭੱਜ ਗਈ, ਉਹਦੀ ਫੌਜ ਦੌੜ ਗਈ। ਤੇ ਮਹਾਰਾਜ ਜੀ ਕਹਿੰਦੇ ਭਾਈ ਇਹ ਸੂਲੀ ਖਾਂ ਨੇ ਮਰਨਾ ਹੀ ਸੀ, ਹੰਕਾਰਿਆ ਹੋਇਆ ਸੀ, ਹਉਮੈ ਸੀ ਕਿ ਇਹਨੂੰ ਮੇਰੇ ਕੋਲ ਵੱਡੀ ਫੌਜ ਹੈ, ਮੈਂ ਬੜਾ ਵੱਡਾ ਸੂਰਮਾ, ਮਹਾਰਾਜ ਨੂੰ ਫੜ ਕੇ ਲੈ ਜਾਵਾਂਗਾ ਜਾਂ ਮਾਰ ਦੇਵਾਂਗਾ। ਪਰ ਦੇਖੋ ਅਕਾਲ ਪੁਰਖ ਦੀ ਮੌਜ ਹੈ, ਉਹਨੇ ਹੰਕਾਰ ਤੋੜਤਾ, ਇਹਨੂੰ ਪਤਾ ਨਹੀਂ ਸੀ ਦਾ ਕਾਲ ਨੇੜੇ ਹੈ। ਮਹਾਰਾਜ ਨੂੰ ਤਾਂ ਸਾਰੀ ਵਿਧ ਪਤਾ ਸੀ ਕਿ ਇਹਦੀ ਮੌਤ ਬਹੁਤ ਨੇੜੇ ਹੈ। ਮਹਾਰਾਜ ਜੀ ਵਿਧ ਰਚੀ, ਸਿੰਘਾਂ ਨੂੰ ਸੰਗਤਾਂ ਨੂੰ ਨਹੀਂ ਸੀ ਇਹ ਪਤਾ, ਤੇ ਮਰ ਕੇ ਸਵਾਹ ਹੋ ਗਿਆ ਤੇ ਮਾਂ ਪਿਆਰਿਓ ਉੱਥੇ ਹੀ ਖਤਮ ਹੋ ਗਿਆ। ਇੱਥੇ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਜ਼ਿਕਰ ਕਰਦੇ ਹਨ, ਕਹਿੰਦੇ ਭਗਤਾਂ ਦੇ ਸੁਭਾਅ ਹੁੰਦਾ, ਉਹਨਾਂ ਦਾ ਵਿੱਚ ਭੋਲਾਪਨ ਆਉਂਦਾ, ਭੋਲੇ ਭਾਏ ਮਿਲੇ ਰਘੁਰਾਇਆ। ਮਹਾਰਾਜ ਜੀ ਬਾਣੀ ਵਿੱਚ ਬਚਨ ਕਰਦੇ ਹਨ, ਕਹਿੰਦੇ ਭੋਲੇ ਮਨੁੱਖ ਨੂੰ ਹੀ ਪਰਮੇਸ਼ਰ ਦੇ ਦਰਸ਼ਨ ਹੁੰਦੇ ਹਨ, ਕੋਈ ਚਲਾਕੀ ਖੇਡਣ ਵਾਲੇ ਨੂੰ ਦਰਸ਼ਨ ਥੋੜਾ ਹੁੰਦੇ ਹਨ। ਕਿਹੜੀਆਂ ਚਲਾਕੀਆਂ ਵਿਉਂਤਬੰਦੀਆਂ ਆਪਾਂ ਕਰਦੇ ਹਾਂ, ਸੰਸਾਰੀ ਕਰਮ ਕਾਂਡ ਰਚਦੇ ਹਾਂ, ਉਹ ਬਾਹਰੋਂ ਤਾਂ ਦਿਖਾ ਸਕਦੇ ਹਾਂ ਪਰ ਉਹਦੇ ਦਰਸ਼ਨ ਨਹੀਂ ਪਾ ਸਕਦੇ। ਭਗਤ ਜਿਹੜੇ ਨੇ ਉਹਨਾਂ ਦੀ ਲਾਗੀ ਚਾਲ ਹੁੰਦੀ ਹੈ। ਮਹਾਰਾਜ ਕਹਿੰਦੇ ਮਤਾ ਮਸੂਰਤ, ਕਹਿੰਦੇ ਉਹ ਜਾਣਦੇ ਨਹੀਂ। ਕਹਿੰਦੇ ਆਪਾਂ ਤਾਂ ਮਤਾ ਬਣਾਉਂਦੇ ਆ, ਸਕੀਮ ਬਣਾਉਂਦੇ ਆ ਨਾ, ਪਰ ਮਹਾਰਾਜ ਜੀ ਕਹਿੰਦੇ ਭਗਤਾਂ ਵਿੱਚ ਇਹ ਪਨ ਨਹੀਂ ਹੁੰਦਾ, ਉਹ ਮਤਾ ਮਸੂਰਤ ਨਹੀਂ ਕਰਦੇ। ਅਵਰ ਸਿਆਣਪ, ਕਹਿੰਦੇ ਅਸੀਂ ਸਿਆਣਪਾਂ ਵੀ ਕਰਦੇ ਆ। ਤੇ ਮਹਾਰਾਜ ਜੀ ਕਹਿੰਦੇ ਉਹਨਾਂ ਕੋਲ ਕੋਈ ਬਹੁਤੀ ਸਿਆਣਪ ਚਲਾਕੀ ਨਹੀਂ ਹੁੰਦੀ, ਭੋਲੇ ਭਾਲੇ ਜੀਵਨ ਵਾਲੇ ਹੁੰਦੇ ਨੇ ਭਗਤ। ਮਤਾ ਮਸੂਰਤ ਅਵਰ ਸਿਆਣਪ ਜਨ ਕੋ, ਕਛੂ ਨਾ ਆਇਓ। ਮਹਾਰਾਜ ਜੀ ਕਹਿੰਦੇ ਉਹਦੇ ਜਨਾਂ ਨੂੰ, ਸੇਵਕਾਂ ਨੂੰ, ਭਗਤਾਂ ਨੂੰ, ਗੁਰਮੁਖਾਂ ਨੂੰ ਨਾ ਮਸੂਰਤ ਮਤਾ ਮਸੂਰਤ ਬਣਾਣੀ ਹੁੰਦੀ ਹੈ, ਕੋਈ ਵਿਧ ਬਣਾਣੀ ਹੁੰਦੀ ਹੈ, ਨਾ ਉਹ ਕੋਈ ਸਿਆਣਪ ਰਚਦੇ ਹਨ ਕਿ ਅਸੀਂ ਉਹਨੂੰ ਪਾ ਲਈਏ ਕੋਈ ਚਲਾਕੀ ਦੇ ਨਾਲ। ਇੱਥੇ ਜਗਤ ਵਿੱਚ ਦੇਖੋ ਚਲਾਕ ਲੋਕ ਕਿੰਨੇ ਹਨ, ਜਿਹੜੇ ਚਲਾਕੀਆਂ ਨਾਲ ਹੀ ਉਹਨੂੰ ਪਾਉਣ ਦੀ ਕੋਸ਼ਿਸ਼ ਕਰਦੇ ਹਨ, ਅਸੀਂ ਉਹਨਾਂ ਦੇ ਜਾਲਾਂ ਵਿੱਚ ਫਸਦੇ ਹਾਂ। ਬਾਹਰੋਂ ਜਿਹੜੇ ਬਾਹਰਲਾਪਨ ਦਿਖਾਉਂਦੇ ਹਨ ਕਿ ਬਹੁਤ ਹੀ ਅਸੀਂ ਨੇੜੇ ਆ ਮਹਾਰਾਜ ਦੇ, ਬਹੁਤ ਹੀ ਨਜ਼ਦੀਕ ਆ, ਕੋਲ ਹੀ ਬੈਠੇ ਹਾਂ ਅਸੀਂ ਸਤਿਗੁਰਾਂ ਦੇ, ਪਰ ਉਹ ਚਲਾਕੀ ਹੁੰਦੀ ਹੈ। ਪਿਆਰਿਓ, ਮਹਾਰਾਜ ਜੀ ਕਹਿੰਦੇ ਉਹ ਗੁਰਮੁਖਾਂ ਦੇ ਕੋਲ ਤਾਂ ਕੋਈ ਚਲਾਕੀ ਨਹੀਂ ਹੁੰਦੀ, ਉਹ ਬਾਹਰੋਂ ਤੇ ਐਂ ਲੱਗਦੇ ਹਨ ਜਿਵੇਂ ਭੋਲਾ, ਬਹੁਤ ਹੀ ਭੋਲਾ ਮਨੁੱਖ, ਉਹਨਾਂ ਦਾ ਸੁਭਾਅ ਹੀ ਭੋਲਾ ਹੁੰਦਾ। ਕਦੀ ਦੇਖੀਦਾ ਨਾ ਆਮ ਕਿਸੇ ਜੁੜੇ ਹੋਏ ਰੂਹ ਨੂੰ ਤੇ ਉਹਨਾਂ ਦਾ ਸੁਭਾਅ ਐਸੇ ਹੀ ਹੁੰਦਾ, ਆਪਣੇ ਸਾਹਮਣੇ ਆ ਜਾਏਗਾ ਮਨ ਦੇ ਵਿੱਚ ਕਿ ਉਹਨਾਂ ਦਾ ਬਹੁਤ ਚਲਾਕੀ ਵਾਲਾ ਸੁਭਾਅ ਨਹੀਂ ਹੁੰਦਾ, ਉਹਨਾਂ ਨੂੰ ਕੋਈ ਬਹੁਤੀ ਚਾਲ ਚਲਾਕੀ ਨਹੀਂ ਖੇਡਣੀ ਹੁੰਦੀ, ਸਿਆਣਪ ਨਹੀਂ ਕਰਨੀ ਹੁੰਦੀ। ਉਹ ਸਦਾ ਹੀ ਕਹਿੰਦੇ ਹਨ ਕਿ ਗੁਰੂ ਦਾ ਸ਼ਬਦ ਪੜ੍ਹੋ। ਜਿਹੜਾ ਇਹ ਕਹਿੰਦਾ ਨਾ ਕਿ ਗੁਰੂ ਦੇ ਸ਼ਬਦ ਤੇ ਭਰੋਸਾ, ਬੇਨਤੀ ਕਰੋ, ਆਪ ਸ਼ਬਦ ਪੜ੍ਹੋ, ਬਾਣੀ ਪੜ੍ਹੋ, ਸਮਝੋ ਕਿ ਉਹ ਮਹਾਰਾਜ ਦੇ ਨੇੜੇ ਹੈ। ਜਿਹੜਾ ਕਹਦੇ ਕਿ ਮੈਂ ਯਾਰ ਆਹ ਕੁਝ ਕਰ ਦੇਣਾ ਲਿਆ, ਉਹ ਸਮਝ ਲਓ ਕਿ ਚਲਾਕੀ ਖੇਡ ਰਿਹਾ ਸਾਡੇ ਨਾਲ। ਇੱਥੇ ਮੈਂ ਨਹੀਂ ਕਹਿ ਰਿਹਾ, ਮਹਾਰਾਜ ਗੁਰੂ ਅਰਜਨ ਦੇਵ ਜੀ ਖੁਦ ਕਹਿ ਰਹੇ ਹਨ, ਮਤਾ ਮਸੂਰਤ ਅਵਰ ਸਿਆਣਪ, ਕਹਿੰਦੇ ਉਹਨਾਂ ਜਨਾਂ ਨੂੰ ਜਨ ਅਕੋ ਕਛੂ ਨਾ ਆਇਓ, ਕਹਿੰਦੇ ਉਹਨਾਂ ਨੂੰ ਇਹ ਕੁਝ ਨਹੀਂ ਹੁੰਦਾ। ਜੈ ਜੈ ਅਵਸਰ ਆਇਓ ਬਣਿਓ ਹੈ, ਤਹਾਂ ਤਹਾਂ ਹਰ ਧਿਆਇਓ। ਕਹਿੰਦੇ ਉਹਨਾਂ ਤਾਂ ਇੱਕੋ ਹੀ ਬਿਧ ਹੈ, ਇੱਕੋ ਹੀ ਕੰਮ ਹੈ। ਮਹਾਰਾਜ ਜੀ ਕਹਿੰਦੇ ਉਹ ਤਾਂ ਸਦਾ ਹੀ ਕੋਈ ਜਦੋਂ ਦੁੱਖ ਹੁੰਦਾ ਨਾ, ਇਹੋ ਜਿਹਾ ਸਮਾਂ ਹੁੰਦਾ, ਮਹਾਰਾਜ ਜੀ ਕਹਿੰਦੇ ਜੈ ਜੈ ਅਵਸਰ, ਜਿਵੇਂ ਜਿਵੇਂ ਕੋਈ ਐਸਾ ਸਮਾਂ ਬਣਦਾ ਨਾ, ਅਵਸਰ ਤੋਂ ਭਾਵ ਸਮਾਂ ਬਣਨਾ, ਕਹਿੰਦੇ ਜਹ ਜੈ ਅਵਸਰ ਆਏ ਬਣਿਓ ਹੈ, ਜੇ ਐਵੇਂ ਦਾ ਸਮਾਂ ਮਹਾਰਾਜ ਜੀ ਕਹਿੰਦੇ ਆ ਵੀ ਜਾਵੇ, ਤਹਾਂ ਤਹਾਂ ਹਰ ਧਿਆਇਓ। ਉਹ ਉਹਨਾਂ ਦਾ ਇੱਕੋ ਹੀ ਕੰਮ ਹੈ, ਉਹ ਸਦਾ ਉਹਦਾ ਭਜਨ ਕਰਦੇ ਰਹਿੰਦੇ ਹਨ। ਜਦੋਂ ਜੇ ਔਖੀ ਘੜੀ ਆਉਂਦੀ ਵੀ ਹੈ, ਦੁੱਖ ਦਾ ਸਮਾਂ ਵੀ ਹੁੰਦਾ ਹੈ, ਉਹ ਕਹਿੰਦੇ ਹਨ ਸੰਗਤਾਂ ਨੂੰ ਭਾਈ ਭਜਨ ਕਰੋ, ਬੰਦਗੀ ਕਰੋ, ਨਾਮ ਜਪੋ, ਇਹ ਬਚਣਾ ਹੈ ਔਖੇ ਸਮੇਂ ਤੋਂ। ਤੇ ਆਪ ਖੁਦ ਨਾਮ ਜਪਦੇ ਹਨ, ਤਹਾਂ ਤਹਾਂ ਹਰ ਧਿਆਇਓ। ਮਹਾਰਾਜ ਜੀ ਕਹਿੰਦੇ ਜਿਵੇਂ ਜਿਵੇਂ ਸਮਾਂ ਬਣਦਾ ਹੈ ਨਾ ਦੁੱਖ ਸੁੱਖ ਦਾ, ਉਹ ਮਾਲਕ ਦੀ ਡੋਰੀ ਸੱਟਦੇ ਹਨ, ਉਹਨੂੰ ਧਿਆਉਣਾ ਕਰਦੇ ਹਨ। ਪ੍ਰਭ ਕੋ ਭਗਤ ਵਛਲ ਬਿਰਦਾਇਓ, ਤੇ ਮਹਾਰਾਜ ਜੀ ਕਹਿੰਦੇ ਉਹਦਾ ਬਿਰਦ ਹੈ ਭਗਤ ਵਛਲ, ਪ੍ਰਭ ਕੋ ਭਗਤ ਵਛਲ ਬਿਰਦਿਆਓ। ਜਿਵੇਂ ਮਾਂ ਨਾ ਉਹ ਲਾਡ ਕਰਦੀ ਆਪਣੇ ਬੱਚੇ ਦੇ ਨਾਲ, ਮਾਂ ਦਾ ਕਿੰਨਾ ਮੋਹ ਹੁੰਦਾ ਬੱਚੇ ਨੂੰ, ਕਿੰਨੇ ਲਾਡ ਲਡਾਉਂਦੀ ਹੈ। ਤੇ ਪਾਤਸ਼ਾਹ ਜੀ ਪ੍ਰਭੂ ਜੀ ਵੀ ਭਗਤਾਂ ਨੂੰ ਲਾਡ ਲਡਾਉਂਦੇ ਹਨ। ਮਹਾਰਾਜ ਜੀ ਕਹਿੰਦੇ ਪੰਜਵੇਂ ਪਾਤਸ਼ਾਹ ਕਹਿੰਦੇ ਉਹਨਾਂ ਦਾ ਬਹੁਤ ਪਿਆਰ, ਗੂੜਾ ਪਿਆਰ ਹੁੰਦਾ ਆਪਣੇ ਭਗਤਾਂ ਦੇ ਨਾਲ। ਜਦੋਂ ਦੁੱਖ ਬਣਦਾ ਉਹਦਾ ਪੈਰ ਨਹੀਂ ਛੱਡਦੇ, ਚਰਨ ਨਹੀਂ ਛੱਡਦੇ, ਉਹ ਬੰਦਗੀ ਕਰਦੇ ਹਨ, ਰਾਮ ਰਾਮ ਵਾਹਿਗੁਰੂ ਵਾਹਿਗੁਰੂ ਸ਼ੁਰੂ ਕਰ ਦਿੰਦੇ ਹਨ, ਭਜਨ ਸ਼ੁਰੂ ਕਰ ਦਿੰਦੇ ਹਨ ਤੇ ਮਾਲਕ ਉਹਨਾਂ ਨਾਲ ਪ੍ਰੇਮ ਕਰਦਾ ਹੈ। ਸਦਾ ਹੀ ਸਤਿਗੁਰੂ ਜੀ ਇੱਕ ਮਾਂ ਦੀ ਤਰ੍ਹਾਂ ਗੁਰਮੁਖਾਂ ਨਾਲ, ਭਗਤਾਂ ਨਾਲ ਲਾਡ ਕਰਦੇ ਹਨ, ਲਾਡ ਲਡਾਉਂਦੇ ਹਨ। ਪ੍ਰਭ ਕੋ ਭਗਤ ਵਛਲ ਬਿਰਦ ਆਇਓ। ਮਹਾਰਾਜ ਜੀ ਕਹਿੰਦੇ ਉਹਦਾ ਬਿਰਦ ਹੈ, ਧਰਮ ਹੈ। ਕਰੇ ਪ੍ਰਤਪਾਲ ਬਾਰਕ ਕੀ ਨਿਆਈ। ਵਚਨ ਕਰਦੇ ਨਾ ਮਹਾਰਾਜ, ਕਹਿੰਦੇ ਕਿ ਜਿਵੇਂ ਮਾਂ ਬਾਲਕ ਨੂੰ ਸਾਂਭਦੀ ਹੈ ਨਾ, ਐਵੇਂ ਭਗਤ ਵਛਲ ਸਾਂਭਦੇ ਹਨ। ਕਹਿੰਦੇ ਕਰੇ ਪ੍ਰਤਪਾਲ ਬਾਲਕ ਕੀ ਨਿਆਈ, ਜਨ ਕੋ ਲਾਡ ਲਡਾਇਓ। ਕਹਿੰਦੇ ਜਿਵੇਂ ਇੱਕ ਮਾਂ ਲਾਡ ਲਡਾਉਂਦੀ ਹੈ, ਐਵੇਂ ਉਹ ਲਾਡ ਗੁਰਮੁਖਾਂ ਦੇ ਨਾਲ, ਭਗਤਾਂ ਨਾਲ ਲਾਡ ਲਡਾਉਂਦੇ ਹਨ ਮਾਂ ਦੀ ਤਰ੍ਹਾਂ। ਕਹਿੰਦੇ ਭਗਤਾਂ ਨਾਲ ਇੰਨਾ ਪ੍ਰੇਮ ਕਰਦੇ ਹਨ, ਔਖੀ ਘੜੀ ਦੇ ਵਿੱਚ ਉਹਨਾਂ ਨੂੰ ਬਚਾਉਂਦੇ ਹਨ, ਸਦਾ ਹੀ ਦੁੱਖ ਸੁੱਖ ਤੋਂ ਨਿਰਲੇਪ ਕਰ ਦਿੰਦੇ ਹਨ। ਇੰਨਾ ਪ੍ਰੇਮ ਹੈ ਪਰਮੇਸ਼ਰ ਦਾ ਭਗਤਾਂ ਨਾਲ। ਤੇ ਜੇ ਧਿਆਨ ਮਾਰੀਏ, ਸਾਨੂੰ ਉਦਾਹਰਣਾਂ ਸਾਨੂੰ ਸਾਰੇ ਇਤਿਹਾਸ ਵਿੱਚੋਂ ਮਿਲ ਜਾਣਗੀਆਂ। ਤੇ ਗੁਰੂ ਗੋਬਿੰਦ ਸਿੰਘ ਦਾ ਕਿੰਨਾ ਪ੍ਰੇਮ ਸੀ। ਅੱਜ ਸਾਫੇ ਨਾਲ ਮੂੰਹ ਪੂੰਝਦੇ ਆ ਨਾ ਮਹਾਰਾਜ, ਜੰਗ ਹੋਇਆ ਤੇ ਮਹਾਰਾਜ ਜੀ ਸਾਫਾ ਖੋਲ ਕੇ ਨਾ ਆਪਣਾ ਕਮਰ ਕੱਸਾ ਮੂੰਹ ਪੂੰਝਦੇ ਹਨ ਸਿੰਘਾਂ ਦਾ। ਅਜੇ ਕੀ ਮਹਾਰਾਜ ਦੇ ਦੇਖੋ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ, ਵੱਡੇ ਸਾਹਿਬਜ਼ਾਦੇ ਅੱਖਾਂ ਦੇ ਸਾਹਮਣੇ ਸ਼ਹੀਦੀਆਂ ਪ੍ਰਾਪਤ ਕਰ ਗਏ। ਸਤਿਗੁਰੂ ਜੀ ਹਨੇਰੇ ਵਿੱਚ ਰਾਤ ਨੂੰ ਚਮਕੌਰ ਦੀ ਗੜ੍ਹੀ ਚੋਂ ਨਿਕਲ ਗਏ, ਉਹਨਾਂ ਨੇ ਸਤਿਕਾਰ ਕੀਤਾ, ਜੋੜਾ ਵੀ ਅੰਦਰ ਤਾਰ ਗਏ ਮਹਾਰਾਜ। ਕਹਿੰਦੇ ਪਿਆਰੇ ਸਿੰਘ ਪਏ ਹਨ ਅੱਗੇ ਭਾਈ, ਉਹਨਾਂ ਦੇ ਕੇਸ ਵੀ ਖੁੱਲੇ ਹੋਣੇ ਹਨ, ਸਾਡੇ ਪੈਰ, ਸਾਡਾ ਜੋੜਾ ਚਮੜੇ ਦਾ ਹੈ, ਸਿੰਘਾਂ ਦੇ ਮੁਖ ਤੇ ਨਾ ਆ ਜਾਵੇ, ਹਨੇਰਾ ਬਹੁਤ ਹੈ ਬਾਹਰ। ਤੇ ਜੋੜਾ ਵੀ ਅੰਦਰ ਤਾਰ ਗਏ। ਦੇਖੋ ਇੰਨਾ ਰਸਤਾ ਭਿਆਨਕ ਰਸਤਾ ਸੀ ਉਹ ਰਾਤ ਦਾ, ਅੰਧੇਰੀ ਨਾ ਰਾਤ ਸੀ ਬਹੁਤ ਜ਼ਿਆਦੀ, ਤੇ ਪੈਰਾਂ ਦੇ ਵਿੱਚ ਕੰਡੇ ਵੱਜ ਵੱਜ ਕੇ, ਠੀਕਰੀਆਂ ਵੱਜ ਵੱਜ ਕੇ, ਕੱਚ ਵੱਜ ਵੱਜ ਕੇ ਲਹੂ ਵਗਦਾ ਦਸ਼ਮੇਸ਼ ਪਿਤਾ ਦੇ ਪੈਰਾਂ ਵਿੱਚੋਂ ਲਹੂ ਵਗ ਰਿਹਾ ਬਹੁਤ ਜ਼ਿਆਦਾ, ਕਿਉਂਕਿ ਪੈਰਾਂ ਵਿੱਚ ਜ਼ਖਮ ਹੋ ਗਏ ਮਹਾਰਾਜ ਦੇ ਕੰਡੇ ਚੁੱਭ ਚੁੱਭ ਕੇ, ਤੇ ਜੋੜਾ ਨਹੀਂ ਪਾਇਆ ਸਤਿਗੁਰਾਂ ਨੇ। ਜੇ ਅੱਜ ਜੰਗ ਹੋਇਆ ਨਾ ਖਿਦਰਾਣੇ ਦੀ ਢਾਬ ਤੇ, ਤੇ ਅੱਜ ਮਹਾਰਾਜ ਜੀ ਆਪਣਾ ਕਮਰ ਕੱਸਾ ਖੋਲ ਕੇ ਮੂੰਹ ਪੂੰਝਦੇ ਹਨ ਸਿੰਘਾਂ ਦੇ, ਗੋਦੀ ਵਿੱਚ ਰੱਖ ਰੱਖ ਕੇ ਸਿਰ। ਸਤਿਗੁਰੂ ਜੀ ਕਹਿੰਦੇ 5000 ਹੀ ਸਿੰਘ ਹੈ ਮੇਰਾ, ਜਿੰਨੀ ਵਿੱਥ ਤੇ ਸਿੰਘ ਸ਼ਹੀਦ ਹੋਇਆ, ਜਿੰਨਿਆਂ ਨੂੰ ਸ਼ਹੀਦ ਕਰਕੇ, ਤੇ ਗੋਦੀ ਵਿੱਚ ਗੋਡੇ ਤੇ ਸਿਰ ਰੱਖ ਕੇ ਸਾਫੇ ਦੇ ਨਾਲ ਲਹੂ ਦੀਆਂ ਧਾਰਾਂ ਜਿਹੜੀਆਂ ਮੂੰਹ ਤੇ ਜੰਮੀਆਂ ਹਨ, ਮੁਖ ਪੂੰਝਦੇ ਨੇ ਆਪਣੇ। ਵੇਖੋ ਕਮਰ ਕੱਸੇ ਦਾ ਪਰਨਾ ਖੋਲ ਕੇ ਉਹਦੇ ਨਾਲ ਮਹਾਰਾਜ ਜੀ ਪਿਆਰ ਨਾਲ ਸਿੰਘਾਂ ਦੇ ਮੂੰਹ ਪੂੰਝੀ ਜਾਂਦੇ ਹਨ। ਕਿੰਨਾ ਪਿਆਰ ਹੋਏਗਾ ਸਿੰਘਾਂ ਦੇ ਨਾਲ। ਤੇ ਜਦੋਂ ਅਖੀਰ ਦੇ ਵਕਤ ਮਹਾਂ ਸਿੰਘ ਜੀ ਪਾਸ ਪਹੁੰਚੇ ਤੇ ਮਹਾਂ ਸਿੰਘ ਜੀ ਉਡੀਕ ਕਰਦੇ ਸੀ ਮਹਾਰਾਜ ਛੇਤੀ ਛੇਤੀ ਆਉਣ, ਕਿਤੇ ਮੇਰੇ ਸਵਾਸ ਨਾ ਪੂਰੇ ਹੋ ਜਾਣ, ਮੈਂ ਮਹਾਰਾਜ ਨੂੰ ਬੇਨਤੀ ਕਰਕੇ ਦੇਖਾਂ ਜੇ ਬਖਸ਼ ਦੇਣ।
ਤੇ ਦੇਖੋ ਪੱਟ ਤੇ ਸੀਸ ਰੱਖਿਆ ਮਹਾਰਾਜ ਨੇ। ਮਹਾਂ ਸਿੰਘ ਜੀ ਦਾ ਸੀਸ ਆਪਣੇ ਪੱਟ ਤੇ ਰੱਖ ਕੇ ਪ੍ਰੇਮ ਨਾਲ ਕਹਿੰਦੇ, ਮਹਾਂ ਸਿੰਘ ਜੀ, ਕੀ ਚਾਹੀਦਾ ਹੈ? ਦੁਨੀਆ ਦਾ ਰਾਜ ਚਾਹੀਦਾ, ਦੇ ਦਿੰਨੇ ਆ। ਜੇ ਜਾਨ ਚਾਹੀਦੀ ਹੈ, ਬਖਸ਼ ਦਿੰਨੇ ਆ। ਇਹ ਮਹਾਰਾਜ ਕਿੰਨਾ ਕੁਝ ਬੋਲੇ ਸਤਿਗੁਰੂ ਜੀ ਮੁਖ ਚੋਂ। ਤੇ ਆਪਣੀ ਗੋਦੀ ਦੇ ਵਿੱਚ ਸੀਸ ਰੱਖਿਆ ਹੋਇਆ ਮਹਾਂ ਸਿੰਘ ਦਾ, ਆਪਣੇ ਪੰਨੇ ਦੇ ਨਾਲ, ਕਮਰ ਕੱਸੇ ਦੇ ਨਾਲ ਸਤਿਗੁਰੂ ਜੀ ਵਾਰ-ਵਾਰ ਮੁਖ ਪੂੰਝਦੇ ਹਨ ਮਹਾਂ ਸਿੰਘ ਦਾ। ਤੇ ਮਹਾਂ ਸਿੰਘ ਜੀ ਦੀ ਮੁਖ ਚੋਂ ਇੱਕ ਹੀ ਲਫ਼ਜ਼ ਨਿਕਲਿਆ, ਮਹਾਰਾਜ ਜੀ, ਨਾ ਤਾਂ ਦੁਨੀਆ ਦਾ ਰਾਜ ਚਾਹੀਦਾ, ਇਹ ਤਾਂ ਦੁਖਦਾਈ ਰਾਜ ਹੈ, ਦੁਨੀਆ ਦੁੱਖਾਂ ਦੀ ਭਰੀ ਹੈ, ਨਾ ਸੰਸਾਰ ਦੇ ਸੁੱਖ ਚਾਹੀਦੇ ਨੇ, ਹੁਣ ਤਾਂ ਪਰਲੋਕ ਦਾ ਸੁੱਖ ਬਖਸ਼ ਦਿਓ। ਕਿਰਪਾ ਕਰੋ, ਤੁਸੀਂ ਕਮਰ ਕੱਸੇ ਵਿੱਚ ਮੇਰਾ ਬਦਾਵਾ ਲਿਖਿਆ ਹੋਇਆ, ਮੇਰੀ ਚਿੱਠੀ ਪੱਤਰਕਾ ਸਾਂਭੀ ਹੋਵੇਗੀ, ਮਿਹਰ ਦੀ ਕਿਰਪਾ ਕਰੋ, ਉਹ ਪੱਤਰਕਾ ਪਾੜ ਦਿਓ, ਉਹ ਬਦਾਵਾ ਪਾੜ ਦਿਓ ਕਿ ਸਾਡੀ ਦੇਖੋ ਟੁੱਟੀ ਗੰਢ ਲਓ, ਸਾਡੇ ਇਲਾਕੇ ਨੂੰ ਬਚਾ ਲਵੋ, ਸਿੰਘਾਂ ਨੂੰ ਮਾਫੀਨਾਮਾ ਬਖਸ਼ ਦਿਓ। ਤੇ ਮਹਾਰਾਜ ਜੀ ਹੱਸ ਪਏ ਉਸੇ ਵਕਤ। ਦੇਖੋ ਬਦਾਵਾ ਕੱਢ ਕੇ ਅੱਖਾਂ ਦੇ ਸਾਹਮਣੇ ਦੋ ਫਾੜ ਕੀਤਾ ਮਹਾਰਾਜ ਨੇ। ਕਹਿੰਦੇ, ਲੈ ਮਹਾਂ ਸਿੰਘਾ, ਤੁਸੀਂ ਮਾਝੇ ਦੇ ਸਿੰਘਾਂ ਦੀ ਟੁੱਟੀ ਗੰਢ ਤੀ, ਹੁਣ ਜਿਹੜਾ ਵੀ ਇੱਥੇ ਆਵੇਗਾ ਇਸ ਖਿਦਰਾਣੇ ਦੀ ਢਾਬ ਤੇ, ਉਹ ਇਸ਼ਨਾਨ ਕਰੇਗਾ ਸ਼ਰਧਾ ਦੇ ਨਾਲ ਤੇ ਉਹ ਮੁਕਤ ਹੋ ਜਾਵੇਗਾ। ਮਹਾਰਾਜ ਦੇ ਬਚਨ ਕੀਤੇ ਹੋਏ ਖਿਦਰਾਣੇ ਦੀ ਢਾਬ ਨੂੰ ਮਹਾਰਾਜ ਨੇ ਮੁਕਤਸਰ ਦੀ ਧਰਤੀ ਬਣਾਤਾ, ਮੁਕਤੀ ਦਾ ਕੁੰਡ ਬਣਾਤਾ। ਅੱਜ ਮਹਾਰਾਜ ਜੀ ਦੇਖੋ ਕਿੰਨਾ ਪਿਆਰ ਹੈ ਸੋ ਸਿੱਖਾਂ ਨਾਲ, ਭਗਤਾਂ ਨਾਲ। ਤੇ ਮਾਂ ਦੀ ਤਰ੍ਹਾਂ ਮਹਾਰਾਜ ਜੀ ਪੰਜਵੇਂ ਪਾਤਸ਼ਾਹ ਜੀ ਕਹਿੰਦੇ ਪਿਆਰ ਕਰਦੇ ਨੇ। ਕਰੇ ਪ੍ਰਤਪਾਲ ਬਾਰਿਕ ਕੀ ਨਿਆਈ, ਜਾਂ ਜਨ ਕੋ ਲਾਡ ਲਡਾਇਓ। ਮਹਾਰਾਜ ਜੀ ਕਹਿੰਦੇ ਜਾਨਾਂ ਨੂੰ ਉਹ ਐਸੇ ਲਾਡ ਲਡਾਉਂਦੇ ਹਨ। ਰਹਾਉ। ਜਪ ਤਪ ਸੰਜਮ ਕਰਮ ਧਰਮ, ਹਰ ਕੀਰਤਨ ਜਨ ਗਾਇਓ। ਤੇ ਪਰ ਮਹਾਰਾਜ ਜੀ ਕਹਿੰਦੇ ਗੁਰਸਿੱਖ ਵੀ ਛੱਡਦੇ ਥੋੜਾ ਨੇ ਨਾ, ਉਹਨਾਂ ਦਾ ਜਪ ਵੀ ਭਜਨ ਹੈ, ਉਹਦਾ ਕੀਰਤਨ ਕਰਨਾ, ਉਹਦੀ ਕੀਰਤੀ ਕਰਨਾ, ਉਹੀ ਉਹਨਾਂ ਵਾਸਤੇ ਜਪ ਹੈ। ਮਹਾਰਾਜ ਜੀ ਕਹਿੰਦੇ ਉਹਦਾ ਭਜਨ ਕਰਨਾ, ਕੀਰਤੀ ਗਾਣਾ, ਉਹੀ ਉਹਨਾਂ ਵਾਸਤੇ ਤਪ ਹੈ। ਤੇ ਮਹਾਰਾਜ ਜੀ ਕਰਮ ਧਰਮ ਕਹਿੰਦੇ ਸੰਜਮ, ਜਿਹੜੇ ਕਰਮ ਅਸੀਂ ਕਮਾਉਂਦੇ ਆ ਨਾ, ਅਸੀਂ ਇਹ ਧਰਮੀ ਆ, ਅਸੀਂ ਬੜੇ ਕਰਮ ਕਰਦੇ ਆ ਜ਼ਿੰਦਗੀ ਵਿੱਚ ਕਿ ਲੋਕ ਸਾਨੂੰ ਧਰਮੀ ਕਹਿਣ, ਤੇ ਬਾਹਰ ਪੱਖੋਂ ਅਸੀਂ ਕਰਮ ਕਮਾਈ ਜਾਂਦੇ ਆ। ਮਹਾਰਾਜ ਜੀ ਕਹਿੰਦੇ ਉਹ ਵੀ ਉਹਨਾਂ ਦੇ ਨਾਮ ਦੇ ਵਿੱਚ ਹੀ ਹੈ। ਕਹਿੰਦੇ ਉਹਦੇ ਭਜਨ ਵਿੱਚ, ਉਹਦੀ ਕੀਰਤੀ ਗਾਣ ਵਿੱਚ ਹੀ ਕਰਮ ਧਰਮ ਹੈ, ਸਭ ਕੁਝ ਨਾਮ ਦੇ ਵਿੱਚ ਹੀ ਸਮਝਦੇ ਹਨ। ਸਰਨ ਪਰਿਓ ਨਾਨਕ ਠਾਕਰ ਕੀ, ਅਭੈ ਦਾਨ ਸੁਖ ਪਾਇਓ। ਬੇਨਤੀ ਕਰਦੇ ਹਨ ਮਹਾਰਾਜ, ਕਹਿੰਦੇ ਨਾਨਕ, ਹੇ ਨਾਨਕ, ਸਰਨ ਪਰਿਓ ਨਾਨਕ, ਕਹਿੰਦੇ ਮੈਂ ਹੇ ਨਾਨਕ ਉਹ ਠਾਕਰ ਦੀ ਸ਼ਰਨ ਗ੍ਰਹਿਣ ਕਰ ਲਈ, ਠਾਕਰ ਕੀ ਅਭੈ ਦਾਨ ਸੁਖ ਪਾਇਓ। ਅਭੈ ਤੋਂ ਭਾਵ ਹੁੰਦਾ ਨਿਰਭੈ, ਡਰ ਤੋਂ ਰਹਿਤ।
ਕਹਿੰਦੇ ਐਸਾ ਦਾਨ ਮਿਲ ਗਿਆ ਸਾਨੂੰ। ਪਾਤਸ਼ਾਹ ਜੀ ਕਹਿੰਦੇ ਐਸੇ ਦਾਨ ਦੀ ਪ੍ਰਾਪਤੀ ਹੋ ਅਭੈ ਦਾਨ, ਜਿਹੜਾ ਨਿਰਭੈਤਾ, ਨਿਰਭੈਤਾ ਹੁੰਦੀ ਹੈ ਜਿਹੜੇ ਡਰ ਤੋਂ ਭਉ ਤੋਂ ਅਸੀਂ ਰਹਿਤ ਹੋ ਗਏ। ਮਹਾਰਾਜ ਜੀ ਕਹਿੰਦੇ ਮੌਤ ਦਾ ਭਉ ਚੁੱਕਿਆ ਗਿਆ, ਸੁਖ ਪਾਇਓ। ਕਹਿੰਦੇ ਐਸਾ ਸੁਖ ਮਹਾਰਾਜ ਨੇ ਦੇਤਾ। ਕਹਿੰਦੇ ਹੁਣ ਡਰ ਹੀ ਨਹੀਂ ਮੌਤ ਦਾ, ਭਾਵੇਂ ਹੁਣੇ ਹੀ ਆ ਜੇ ਮੌਤ ਤਾਂ ਵੀ ਕੋਈ ਡਰ ਨਹੀਂ, ਕਿਉਂਕਿ ਇਹ ਠੀਕਰ ਹੈ ਸਰੀਰ, ਸਾਨੂੰ ਪਤਾ ਲੱਗ ਚੁੱਕਾ ਆਤਮਾ ਦੇ ਉਹਦੀ ਗੋਦੀ 'ਚ ਰਹਿਣੀ ਹੈ, ਆਤਮਾ ਦੇ ਗੁਰਾਂ ਦੀ ਗੋਦੀ ਵਿੱਚ ਰਹਿਣੀ, ਇਸ ਕਰਕੇ ਸਾਨੂੰ ਮੌਤ ਦਾ ਭੈ ਨਹੀਂ। ਅਭੈ ਦਾਨ ਉਹਨੇ ਬਖਸ਼ਦਾ, ਇਹ ਸੁੱਖ ਸਦਾ ਲਈ ਅਟੱਲ ਰਹਿੰਦਾ ਹੈ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਦੇਖੋ ਸ਼ਬਦ ਮਹਾਰਾਜ ਜੀ ਦੇ ਪਿਆਰ ਦੇ ਲਫ਼ਜ਼, ਨਿਮਰਤਾ ਦੇ ਪ੍ਰਤੀਕ, ਸ਼ਾਂਤੀ ਦੇ ਪ੍ਰਤੀਕ ਗੁਰਸਿੱਖਾਂ ਵਾਸਤੇ ਕਿੰਨੇ ਲਾਡ ਲਡਾਉਂਦੇ ਹਨ, ਸ਼ਬਦ ਵਿੱਚ ਬਿਆਨ ਕਰਤਾ ਮਹਾਰਾਜ ਨੇ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਭਾਈ ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਜੀ ਸੁਮੱਤ ਬਖਸ਼ਣ ਜੀ। ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।